ਨਾ ਅਸੀਂ ਜਦੋਂ ਕਣਕ ਨੂੰ ਪਹਿਲਾ ਪਾਣੀ ਲਾਉਣੇ ਆ ਤੇ ਉਸ ਤੋਂ ਬਾਅਦ ਚ ਕਣਕ ਪੀਲੀ ਪੈ ਜਾਂਦੀ ਹੈ। ਪੀਲੀ ਕਈ ਕਾਰਨਾਂ ਕਰਕੇ ਪੈਂਦੀ ਹੈ। ਉਹਦੇ ਚੋਂ ਇੱਕ ਕਾਰਨ ਇਹ ਵੀ ਹੁੰਦਾ ਹੈ ਕਿ ਅਸੀਂ ਯੂਰੀਆ ਪਾਈ ਹੈ ਲੇਕਿਨ ਨਾਈਟ੍ਰੋਜਨ ਦੀ ਘਾਟ ਆ ਗਈ। ਮੈਂ ਨਾਈਟ੍ਰੋਜਨ ਦੀ ਜਗ੍ਹਾ ਯੂਰੀਆ ਸ਼ਬਦ ਹੀ ਵਰਤਾਂ ਕਿਉਂਕਿ ਕਿਸਾਨ ਯੂਰੀਆ ਜ਼ਿਆਦਾ ਸਮਝਦਾ ਹੈ। ਤਾਂ ਮੈਂ ਕਿ ਨਾਈਟ੍ਰੋਜਨ ਜਾਂ ਯੂਰੀਆ ਦੀ ਘਾਟ ਆ ਗਈ। ਪਤਾ ਕਿਵੇਂ ਲੱਗਦਾ ਹੈ? ਜੇ ਪੁਰਾਣੇ ਪੱਤੇ ਪੀਲੇ ਪੈ ਜਾਣ ਤੇ ਜਿਹੜਾ ਨਵਾਂ ਪੱਤਾ ਨਿਕਲਦਾ ਉਹ ਹਰਾ ਹਰਾ ਹੋਵੇ, ਤਾਂ ਆਪਾਂ ਕਹਾਂਗੇ ਕਾਹਦੀ ਘਾਟ ਹੈ? ਨਾਈਟ੍ਰੋਜਨ, ਮਤਲਬ ਕਿ ਯੂਰੀਆ ਦੀ ਘਾਟ ਹੈ। ਤਾਂ ਇਸ ਟਾਈਮ ਤੇ ਆਪਾਂ 3% urea spray ਕਰਾਂਗੇ। 3% ਦਾ ਮਤਲਬ ਇਹ ਕਿ 100 ਲੀਟਰ ਪਾਣੀ ਦੇ ਵਿੱਚ 3 ਕਿਲੋ ਯੂਰੀਆ ਪਾ ਕੇ ਉਹਦਾ ਆਪਾਂ ਸਪਰੇਅ ਕਰਾਂਗੇ। ਤੇ ਜੇ 200 ਲੀਟਰ ਪਾਣੀ ਵਰਤ ਰਹੇ ਹਾਂ ਤਾਂ ਫਿਰ ਆਪਾਂ 6 ਕਿਲੋ ਯੂਰੀਆ ਪਾ ਕੇ ਸਪਰੇਅ ਕਰਾਂਗੇ। ਇੱਕ ਜਾਂ ਦੋ ਸਪਰੇਅ ਆਪਾਂ ਜੋ ਰਿਪੀਟ ਕਰਾਂਗੇ, ਉਹਦੇ ਨਾਲ ਆਪਣੀ ਫਸਲ ਕਾਲੀ ਹੋ ਜਾਏਗੀ, ਜੇਕਰ ਨਵਾਂ ਪੱਤਾ ਹਰਾ ਹੈ ਤੇ ਪੁਰਾਣੇ ਪੱਤੇ ਪੀਲੇ ਹੈ ਤਾਂ। ਕੁਝ ਕਿਸਾਨ ਵੀਰ ਕਹਿ ਰਹੇ ਸੀ ਕਿ ਅਸੀਂ 10 ਕਿਲੋ urea spray ਕਰ ਸਕਦੇ ਹਾਂ। ਨਹੀਂ, ਇੱਥੇ 10 ਕਿਲੋ ਦਾ ਨਹੀਂ ਕਰਨਾ, ਇੱਥੇ 3 ਕਿਲੋ ਹੀ ਹੋਊਗਾ। ਪਹਿਲੇ ਪਾਣੀ ਤੋਂ ਬਾਅਦ 3 ਕਿਲੋ ਦਾ ਸਪਰੇਅ ਕਰਾਂਗੇ। ਜਿਹੜਾ 10 ਕਿਲੋ ਅੱਜ ਕੱਲ੍ਹ ਯੂਨੀਵਰਸਿਟੀ 7.5 ਕਿਲੋ ਕਹਿੰਦੀ ਹੈ, ਉਹ ਜਿਹੜੀ ਸਿਫਾਰਿਸ਼ ਹੈ ਨਾ, ਉਹ 40 ਦਿਨ ਤੋਂ ਬਾਅਦ ਚ ਹੈ। 40 ਦਿਨ ਤੋਂ ਇੱਕ 41 42 ਦਿਨ ਤੇ, ਇੱਕ 50 52 ਦਿਨ ਤੇ ਹੈ। ਉਹਦਾ ਮਕਸਦ ਕੁਝ ਹੋਰ ਹੁੰਦਾ ਹੈ। ਜਦੋਂ ਆਪਣੇ ਖੇਤ ਦੇ ਵਿੱਚ ਯੂਰੀਆ ਦੀ ਜ਼ਰੂਰਤ ਹੋਵੇ ਤੇ ਆਪਾਂ ਥੱਲੇ ਯੂਰੀਆ ਪਾ ਨਾ ਸਕੀਏ, ਤਾਂ ਫਿਰ ਉਦੋਂ ਆਪਾਂ ਨੂੰ ਇਹ ਕਿਹਾ ਹੈ ਕਿ ਤੁਸੀਂ 7.5% ਯੂਰੀਆ ਦਾ ਸਪਰੇਅ ਕਰ ਸਕਦੇ ਹੋ। 200 ਲੀਟਰ ਪਾਣੀ ਲਓ, 15 ਕਿਲੋ ਯੂਰੀਆ ਲਓ, ਉਹਦਾ ਇੱਕ ਸਪਰੇਅ ਤੁਸੀਂ 41 42 ਦਿਨ ਤੇ ਕਰ ਦਿਓ, ਇੱਕ ਸਪਰੇਅ 51 52 ਦਿਨ ਤੇ ਕਰ ਦਿਓ। ਉਹਦੇ ਨਾਲ ਜੇ ਥੱਲੇ ਬੋਰੀ ਪਾਉਣੀ ਹੈ, ਉਹਦੇ ਬਰਾਬਰ ਉਹ ਕੰਮ ਕਰ ਜਾਏਗਾ। ਪਰੰਤੂ ਪਹਿਲਾ ਪਾਣੀ ਤੋਂ ਬਾਅਦ ਚ ਕੇਵਲ 3 ਕਿਲੋ ਯੂਰੀਆ ਦਾ ਸਪਰੇਅ ਕਰਨਾ ਹੈ।